ਆਸਰਾ ਕਾਲਜ ਵਾਲਿਓ, ਮਾੜੀ ਜੀ ਆਵਾਜ਼ ਜੀ ਆਈ ਨਹੀਂ ਹੈ। ਹਾਂ ਭੈਣੇ, ਠੀਕ ਹੋ ਤੁਸੀਂ? ਮੁੰਡਿਓ, ਤੁਸੀਂ ਤਾਂ ਠੀਕ ਹੀ ਹੋਵੋਗੇ। ਹਾਂ, ਠੀਕ ਹੈ। ਸੋ ਆਸਰਾ ਕਾਲਜ, ਆਸਰਾ ਕੈਂਪਸ, ਜਿੰਨੇ ਵੀ ਆਰਗੇਨਾਈਜ਼ਰ ਆ, ਜਿੰਨੇ ਵੀ ਮੈਨੇਜਮੈਂਟ ਟੀਮ ਦੇ ਮੈਂਬਰ ਆ, ਸਾਰੇ ਰਿਸਪੈਕਟਡ ਆ। ਸੋ ਸਾਰਿਆਂ ਨੂੰ ਬਹੁਤ ਰਿਸਪੈਕਟ, ਬਹੁਤ। ਹੀਰੇ ਵਾਲਿਆ ਵੇਖਦਾ ਆਈਂ ਵੇ, ਮੇਰਾ ਲੌਂਗ ਵਾਚਾ। ਨਿਗਾਹ ਮਾਰਦਾ ਆਈਂ ਵੇ, ਵੇ ਮੇਰਾ ਲੌਂਗ ਵਾਚਾ। ਤੂੰ ਕੋਈ ਬਾਹਲੀ ਸੋਹਣੀ ਨੀ, ਨੀ ਤੇਰਾ ਫਿਲਟਰ ਦਿੰਦਾ ਸਾਥ ਕੁੜੇ। ਓ ਮੁੰਡਿਓ, ਮਾੜਾ ਜਿਹਾ ਹੋਵੋ ਕਾਇਮ। ਹਾਂ। ਓ ਸਾਂਵਲੇ ਰੰਗ ਉੱਤੇ ਲੀੜੇ ਆ ਵਲੈਤੀ, ਫੈਸ਼ਨ ਚਲਾਈਏ ਪਿੱਛੇ ਫੈਸ਼ਨ ਆ ਖੇਤੀ। ਸਾਡੇ ਨਾਂ ਤੇ ਗੱਲ ਚੱਲਦੀ, ਸਾਡੀ ਆਹੀ ਆ ਗੱਲਬਾਤ ਕੁੜੇ। ਬਾਹਲੀ ਸੋਹਣੀ ਨੀ। ਬਾਹਲੀ ਸੋਹਣੀ ਨੀ। ਅਸੀਂ ਪਿੰਡਾਂ ਆਲੇ ਆਂ। ਸਰਾਹੀ ਜਿੱਡੀ ਧੌਣ ਤੇਰੀ, ਅੱਖ ਜਾਨੀ ਚੋਰ ਦੀ। ਨੀ ਮੈਂ ਚੰਦਨ ਦਾ ਟੰਬਾ ਤੇ ਤੂੰ ਟਾਹਣੀ ਗਲਮੋਰ ਦੀ। ਸਰਾਹੀ ਜਿੱਡੀ ਧੌਣ ਤੇਰੀ, ਅੱਖ ਜਾਨੀ ਚੋਰ ਦੀ। ਨੀ ਮੈਂ ਚੰਦਨ ਦਾ ਟੰਬਾ ਤੇ ਤੂੰ ਟਾਹਣੀ ਗਲਮੋਰ ਦੀ। ਤੇਰੀ ਡਾਂਗ ਜਿੰਨੀ ਮਾਰ ਤੇਰੇ, ਡਾਂਗ ਜਿੰਨੀ ਮਾਰ ਤੇਰੇ, ਲੱਕ ਤੂੰ ਨੀ ਮੋੜਦੀ। ਤੇਰੀ ਮੇਰੀ ਜੋੜੀ ਕਿਉਂ ਅਟਾਰੀ ਤੇ ਲਾਹੌਰ।